ਅੰਬਰਾਂ ਤੇ ਚਾੜ੍ਹ ਸਾਡੀ ਹੱਥੀਂ ਡੋਰਾਂ ਛੱਡੇਂਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਂਗਾ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਪੈਰ ਜਿੱਥੇ ਰੱਖਦਾ ਸੈਂ ਤਲੀਆਂ ਵਿਛਾਉਂਦੇ ਸੀ, ਪਹਿਲਾਂ ਅਸੀਂ ਤੈਨੂੰ ਫਿਰ ਰੱਬ ਨੂੰ ਧਿਆਉਂਦੇ ਸੀ। ਹੋ ਪੈਰ ਜਿੱਥੇ ਰੱਖਦਾ ਸੈਂ ਤਲੀਆਂ ਵਿਛਾਉਂਦੇ ਸੀ, ਪਹਿਲਾਂ ਅਸੀਂ ਤੈਨੂੰ ਫਿਰ ਰੱਬ ਨੂੰ ਧਿਆਉਂਦੇ ਸੀ। ਹੋ ਮੰਨਿਆ ਕਿ ਸਾਡੇ ਕੋਲ, ਮੰਨਿਆ ਕਿ ਸਾਡੇ ਕੋਲ, ਹੋ ਮੰਨਿਆ ਕਿ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਪਲ ਪਲ ਲੰਘਦਾ ਸੀ ਤੇਰੇ ਹੀ ਇਸ਼ਾਰੇ ਤੇ, ਡੋਬਿਆ ਦਵਿੰਦਰ ਤੂੰ ਆ ਕੇ ਕਿਨਾਰੇ ਤੇ। ਹੋ ਪਲ ਪਲ ਲੰਘਦਾ ਸੀ ਤੇਰੇ ਹੀ ਇਸ਼ਾਰੇ ਤੇ, ਡੋਬਿਆ ਦਵਿੰਦਰ ਤੂੰ ਆ ਕੇ ਕਿਨਾਰੇ ਤੇ। ਹੋ ਮੰਨਿਆ ਕਿ ਪਿਆਰ ਤੇਰਾ, ਮੰਨਿਆ ਕਿ ਪਿਆਰ ਯਾਰਾ, ਹੋ ਮੰਨਿਆ ਕਿ ਪਿਆਰ ਸਰਦੂਲ ਦੇ ਨਸੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਇਹੋ ਜਿਹੀ ਉਮੀਦ ਨਹੀਂ ਸੀ, ਇਹੋ ਜਿਹੀ ਉਮੀਦ ਨਹੀਂ ਸੀ।